ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਿਆ ਹਾਸਿਆ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਚਾਹੂੰਗਾ ਕਿ ਮੈਂ ਇੱਕ ਨਵਾਂ ਵਲੌਗ ਚੈਨਲ ਬਣਾਇਆ। ਚੈਨਲ ਦਾ ਨਾਮ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਚੈਨਲ ਦੇ ਉੱਤੇ ਹਜੇ ਮੈਂ ਕੋਈ ਵੀ ਵਲੌਗ ਨਹੀਂ ਪਾਇਆ ਤੇ ਹਾਸੇ ਭਰੀਆਂ ਵੀਡੀਓ ਹੀ ਪਾ ਰਿਹਾ। ਜਦੋਂ ਚੈਨਲ ਦੇ ਉੱਤੇ ਥੋੜਾ ਬਹੁਤ ਰਿਸਪੌਂਸ ਆਉਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਮੈਂ ਉਸ ਤੇ ਵਲੌਗ ਪਾਣੇ ਸ਼ੁਰੂ ਕਰੂੰਗਾ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਵੀਡੀਓ ਪੂਰੇ ਪੰਦਰਾਂ ਮਿੰਟ ਦੀ ਹੋਣ ਜਾ ਰਹੀ ਹੈ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਉਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਆ ਦੱਸਣ ਲੱਗਾ ਸੋਨੂੰ ਕਿਹੜਾ ਸੁਰ ਕੱਢਣਾ।
ਉਸਤਾਦ ਦੱਸਣ ਡਿਆ, ਜਿਹੜਾ ਅੜ ਕੇ ਸੁਰ ਚੱਲਦਾ ਉਹ ਕੱਢੀ।
ਮਿੰਟ ਬਾਈ ਜੀ, ਗਲਤ ਨਾ ਕਰਿਆ ਨਾ ਕਰੋ ਨਾ।
ਸੋਨੂੰ ਕਿਹੜਾ ਸੁਰ ਕਿਹਾ ਇਹਨਾਂ ਨੂੰ? ਸੱਤ ਸੁਰ ਹੁੰਦੇ ਨੇ, ਅੱਠਵਾਂ ਸੁਰ ਦੱਸਿਆ ਤੁਹਾਨੂੰ, ਅੱਠਵਾਂ ਸੁਰ।
ਸੁਰਾਂ ਦਾ ਵੈਰੀ।
ਦਾਦਾ ਤੈਨੂੰ ਮੈਂ।
ਉਹਨੇ ਕਿਹਾ ਅੱਬਾ ਡੱਬਾ ਜੱਬਾ। ਅੱਬਾ ਡੱਬਾ ਜੱਬਾ। ਪਸਲੀ ਤੇ ਹੱਥ ਰੱਖ ਕੇ ਦੱਸਦਾ। ਮੈਂ ਤਾਂ ਉਹਨੂੰ ਲੱਭਣ ਡਿਆ ਜਿਹੜਾ ਤੈਨੂੰ ਲੈ ਕੇ ਆਇਆ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ।
ਸੋਨੂੰ ਕਹਿੰਦਾ ਜੇ ਭੁੱਲ ਗਿਆ ਤਾਂ ਰੁਕੀ ਨਾ।
ਉਹ ਦਾਨੀਆਂ
ਸਪਲੈਂਡਰ ਵਾਲਾ ਲਾ ਲਈ।
ਗਲੀ ਤੇਰੀ ਵਿੱਚ ਘੇਰ ਲਿਆ ਸਲਪੈਂਡਰੀ ਯਾਰਾਂ ਦਾ।
ਉੜਦਾ ਪੰਛੀ।
ਪੱਟੀ ਫਿਰਦਾ ਏ ਪੱਟੂ ਖੰਡ ਵਰਗੀ।
ਵੀਰ ਜੀ, ਕਿੱਥੇ ਸੁੱਖ ਸੁੱਖੀ ਸੀ?
ਸਭ ਤੇ ਕਿਰਪਾ ਹੋਏਗੀ।
ਗੁੱਡੀ ਮੇਰੀ ਪੂਰੀ ਸੀ ਚੜਾਤੀ ਪਿੰਡ 'ਚ।
ਕੁਝ ਵੀ ਨਹੀਂ ਰਿਹਾ ਬੋਲਣ ਨੂੰ।
ਬਸ ਕਹਿਣੇ ਕੋ ਮੇਰੇ ਕੁਝ ਵੀ ਬਚਾ ਨਹੀਂ। ਮੰਨਣਾ ਪਊਗਾ ਤੇਰੇ ਮੇਰੇ ਪਿਆਰ ਨੇ ਕੈਰੀ ਕੈਰੀ ਕੇਰਾਂ ਸੀ।
ਵੀਰ ਬਣ ਕੇ ਟੁੱਟੇ ਜੇ ਹੱਥਾਂ ਨਾਲ ਮੇਰੇ ਮੁੱਕੇ ਮਾਰ ਦੇ। ਵੀਰੇ, ਦੋ ਵਾਰ ਸੈੱਲ ਘਟ ਗਏ, ਹੁਣ ਤੂੰ ਮਾਰ ਕੇ ਦਮ ਲੈਣਾ। ਮੁਬਾਰਕਾਂ ਤੈਨੂੰ, ਲਾਹਨਤਾਂ ਸਾਨੂੰ, ਇੱਕ ਤੇ ਦੀਵਾ ਹੀ ਬਾਲ ਰੱਖਿਆ। ਆ ਸੱਤੇ ਵੀਰੇ, ਮੇਰੇ ਆ ਕੇ ਗੋਲੀ ਮਾਰ ਦੇ। ਮੇਰੇ ਤੋਂ ਇਹ ਕੁਝ ਨਹੀਂ ਦੇਖਿਆ ਜਾਂਦਾ, ਮੈਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਵੇ।
ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ।
ਅਸੀਂ ਤਾਂ ਬਸ ਡੀਪੂ ਵਾਲੀ ਕਣਕ ਲੈਣ ਆਏ ਆ।
ਦੀਪੂ ਕਿੱਥੇ ਗਿਆ ਤੂੰ?
ਉਹ ਤੂੰ ਕਿੱਥੋਂ ਆ ਗਈ ਆ? ਮੈਂ ਡੀਪੂ ਕਿਹਾ, ਦੀਪੂ ਨਹੀਂ ਕਿਹਾ। ਵੀਰੇ, ਮੈਨੂੰ ਘਰੋਂ ਕੱਢ ਕੇ ਚਪੇੜਾ ਮਾਰ। ਕੱਲਾ ਮੈਂ ਹੀ ਤਬਾਹ ਹੋਇਆ ਕਿ ਤੁਸੀਂ ਸਾਰੇ? ਥੂ ਥੂ ਕੇਰਾ ਸੀ ਕਰਾਤੀ ਪਿੰਡ ਚ।
ਆ ਥੂ ਕੋਚਾ।
ਮੈਨੂੰ ਏਜੰਟ ਚਾਹੀਦਾ ਜਿਹੜਾ ਸ਼ੈਂਗਨ ਦੇ ਵੀਜ਼ਾ ਲਵਾ ਦੇਵੇ।
ਸ਼ੁਕਰ ਆ ਏਜੰਟਾ ਨਹੀਂ ਬੋਲਤਾ।
ਉਹ ਜਿਹਦੇ ਵਿੱਚ ਸਤਾਈ ਕੰਟਰੀ ਫ੍ਰੀ ਹੁੰਦੀ ਆ। ਮੇਰਾ ਆਹ ਕੰਮ ਕਰੋ ਯਾਰ। ਮੈਨੂੰ
ਹੈਗਾ ਇੱਕ ਏਜੰਟ, ਚਾਚਾ ਰਣਧੀਰ ਮਾਨ।
ਮੈਨੂੰ ਫੋਨ ਕਰ ਲਾ, ਠੀਕ ਹੈ ਨਾ? ਮੇਰਾ ਫੋਨ ਨੰਬਰ ਹੈਗਾ, ਲੱਭ ਜਾਣਾ ਤੈਨੂੰ।
ਏਜੰਟ ਮੈਨੂੰ ਏਜੰਟ ਚਾਹੀਦਾ ਜਿਹੜਾ ਸ਼ੈਂਗਨ ਦੇ ਵੀਜ਼ਾ ਲਵਾ ਦੇਵੇ।
ਭਾਬੀ ਚੁੰਮੀ ਵਾਲੀ ਕੋਲ ਜਾ।
ਆ ਜਿਹੜਾ ਬੈਠਾ ਨਾ, ਜਿਹਨੂੰ ਤੁਸੀਂ ਚੱਲਾ ਕਹਿੰਦੇ ਆ, ਚੱਲਾ ਚੁੱਲਾ ਕੋਈ ਨਹੀਂਗਾ, ਮੇਰਾ ਆਸ਼ਕਾ।
ਤੇਰੇ ਵੀਜ਼ਾ ਨਹੀਂ, ਤੇਰੇ ਚਪੇੜੇ ਲੱਗਣ ਵਾਲੇ ਆ। ਤੂੰ ਲੱਖੇ ਸਿਧਾਣੇ ਦੇ ਹੱਥ ਨਾ ਆ ਜੀ, ਤੈਨੂੰ ਉਹਨੇ ਪੰਜਾਬ ਚੋਂ ਬਾਹਰ ਕੱਢ ਦੇਣਾ।
ਮੈਂ ਤਾਂ ਧੰਨਵਾਦ ਕਰਦਾ ਉਸ ਭਰਾ ਦਾ ਜਿਹਨੇ ਮੈਨੂੰ ਦੱਸਤਾ।
ਮੇਰਾ ਕੀ ਇਹ ਹਾਲ ਮੇਰੀ ਮਾਂ ਨੂੰ ਨਾ ਦੱਸਿਓ।
ਨਹੀਂ ਦੱਸਦਾ ਵੀਰ।
ਮੰਮੀ ਟੈਨਸ਼ਨ ਲੈ ਜੂਗੀ ਵੀਰੇ, ਗੱਲ ਆਪਣੇ ਤੱਕ ਹੀ ਰੱਖਿਓ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਘਰ ਨਹੀਂ ਵੜਨ ਦੇਣਾ ਤੈਨੂੰ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਮੇਰਾ ਕੀ ਇਹ ਹਾਲ, ਮੇਰੀ ਮਾਂ ਨੂੰ ਨਾ ਦੱਸਿਓ।
ਤੇਰੀ ਮਾਂ ਨੂੰ ਨਹੀਂ, ਤੇਰੇ ਪਾਪਾ ਨੂੰ ਦੱਸਣਾ।
ਰਾਤ ਨੂੰ ਖਾ ਪੀ ਕੇ ਆਪੋ ਆਪਣੇ ਖੋਡਿਆਂ 'ਚ ਵੜ ਜਾਂਦੇ ਹੋ।
ਨਹੀਂ ਦੱਸਦੇ ਬਾਈ, ਪਰ ਸਾਡੀ ਕਿਉਂ ਤਬੀਅਤ ਖਰਾਬ ਕੀਤੀ ਆ?
ਮੈਂ ਨਾ ਬਚਦੀ, ਮੈਂ ਨਹੀਂ ਬਚਦੀ।
ਬਾਬਲਾ ਕਿੱਧਰੋਂ ਆ ਗਿਆ, ਯਾਦ ਆ ਕਿਸੇ ਨੂੰ? ਬਚਪਨ ਵਿੱਚ ਇਹਦੀ ਵੀ ਬਹੁਤ ਦਹਿਸ਼ਤ ਹੁੰਦੀ ਸੀ।
Be careful, Baba.
ਉਹ ਤੁਹਾਡੀ ਦੀ ਇਹ ਤਾਂ ਅੰਗਰੇਜ਼ੀ ਵੀ ਬੋਲਦਾ।
ਉਹ ਨੀ ਮੈਂ ਕੱਲ ਦਾ ਰਕਾਨੇ ਛਿੱਕਾ ਮਾਰਦਾ ਫਿਰਾਂ ਨੀ, ਮੈਨੂੰ ਲੱਗਦਾ ਏ ਯਾਦ ਤੂੰ ਹੀ ਕਰਦੀ ਹੋਏਗੀ।
ਮੰਮੀ, ਲੈ ਜਾ ਰੋਟੀ ਚੁੱਕ ਕੇ, ਮੈਂ ਨਹੀਂ ਖਾਣੀ।
ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ ਨੀ, ਪੱਕਾ ਕੋਈ ਤਾਂ ਤੂੰ ਕਾਲਾ ਜਾਦੂ ਕਰਦੀ ਹੋਵੇ।
ਕਾਲਾ ਜਾਦੂ ਨਹੀਂ, ਉਹਨੇ ਕਾਲਾ ਹੀ ਚੱਕ ਲਿਆ। ਕੁੜੀਆਂ ਅੰਨੀਆਂ ਹੋਈਆਂ ਫਿਰਦੀਆਂ।
ਅੰਨੇ ਹੋ ਜਾਂਦੇ ਆ ਖਾ ਕੇ।
ਵਿਚਾਰੇ ਕਾਲੂ ਨੂੰ ਮੂਹਰੇ ਕਰਕੇ ਲਾਈਕ ਤੇ ਫੋਲੋਅਰ ਇਕੱਠੇ ਕਰਦੀਆਂ ਚਲਾਕ ਕੁੜੀਆਂ।
ਚੱਲ ਝੂਠਾ।
ਮੇਰਾ ਤਾਂ ਦਿਲ ਕਰਦਾ ਬਾਈ ਇੰਸਟਾਗ੍ਰਾਮ ਹੀ ਡਿਲੀਟ ਕਰਦਾ, ਪਰ ਬਾਅਦ ਵਿੱਚ ਦਿਲ ਵਿੱਚ ਆਂਦਾ ਕਿ ਮੇਰੀ ਇੱਕ ਸਹੇਲੀ ਆ, ਉਹਦੇ ਨਾਲ ਗੱਲ ਕਿੱਦਾਂ ਕਰੂੰਗਾ।
ਮੁਸਕੀ ਜਾ ਜਿੰਨਾ ਮਰਜੀ।
ਸਹੀ ਗੱਲ ਆ, ਸਭ ਤੋਂ ਪੱਕੇ ਫਲ ਨੂੰ ਕੀੜੇ ਹੀ ਖਾਂਦਾ। ਕਾਲੇ ਹੋਣ ਵਾਲੀ ਕਰੀਮ ਦੱਸੋ। ਕਾਲੀ ਯੁੱਗ ਨਾ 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 ਨਾ, ਕਾਲਿਆਂ ਦਾ ਯੁੱਗ।
ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਹਮੇਂ ਇਨਸਾਫ ਚਾਹੀਏ। ਭਰਾ, ਇੰਨਾ ਨਾ ਹੱਸ, ਮੈਨੂੰ ਹੈਪੀ ਡੈਂਟ ਵਾਈਟ ਵਾਲੀ ਐਡ ਯਾਦ ਆ ਗਈ।
ਤੇਰਾ ਮਨ ਰੋਸ਼ਨ
ਨਾ ਕਰੋ ਯਾਰ, ਮੇਰੀ ਅੱਗੇ ਹੀ ਦਵਾਈ ਚੱਲਦੀ। ਬਾਈ, ਅਸੀਂ ਹੌਸਲੇ ਘਟਾਈਏ ਜਾਂ ਵਧਾਈਏ? ਕਹਿ ਦੋ ਕਿ A I ਹੈ।
ਤੂੰ ਇਹ ਕਹਦੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈਗੀ ਹੈ।
ਨੂੰ ਬਾਕੀ ਤੁਸੀਂ ਖਾਲੀ ਥਾਂ ਆਪਣੇ ਆਪ ਹੀ ਭਰ ਲਓ ਯਾਰ, ਮਨ ਖਰਾਬ ਹੁੰਦਾ ਇਦਾਂ ਦੀਆਂ ਵੀਡੀਓ ਦੇਖ ਕੇ, ਭੈਣ ਦੀ ਇੰਸਟਾਗ੍ਰਾਮ ਵਾਲਿਆਂ ਦੀ।
ਮਰਿਆਦਾ ਰੱਖੀਏ, ਥੋੜੀ ਮਰਿਆਦਾ ਰੱਖੀਏ।
ਇਹ ਤਾਂ ਸਾਲਾ ਝੋਨਾ ਵੱਢਣ ਲਈ ਲਿਆਂਦਾ ਸੀ, ਇਹ ਸਾਡੀਆਂ ਜੜ੍ਹਾਂ ਵੱਢਣ ਲੱਗ ਗਿਆ।
ਦੋ ਭਈਏ ਇੱਕ ਪੰਜਾਬੀ, ਤਿੰਨ ਦਿਨ ਰੱਖੇ ਸੀ ਵੇ।
ਲੰਚ ਟਾਈਮ ਰੋਟੀ ਖਾ ਲੱਗਾ ਸੀ, ਬੁਰਕੀ ਮੂੰਹ 'ਚ ਹੀ ਰਹਿ ਗਈ। ਕੁੜੀਏ, ਆਪਣਾ ਡਰਮ ਦਾ ਕਾਰੋਬਾਰ ਆ, ਜੇ ਲੋੜ ਪਈ ਤਾਂ ਦੱਸੀ। ਹਾਂਜੀ ਮਿੱਤਰੋ, ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ, ਮੈਨੂੰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਅੱਗੇ ਜਾ ਕੇ ਹੋਰ ਨਜ਼ਾਰੇ ਆਉਣ ਵਾਲੇ ਨੇ।
ਢਾਈ ਸੌ ਦਾ ਕੁੜਤਾ ਵੀ ਮੈਂ ਲਿਆਇਆ ਸੀਗਾ, ਤਿੰਨ ਸੌ ਰੁਪਿਆ ਸਮਾਈ ਪੈ ਗਈ। ਕਿੰਨੇ ਚ ਪੈ ਗਿਆ ਦੇਖ, ਢਾਈ ਸੌ ਤੇ ਤਿੰਨ ਸੌ ਜੋੜੂਗਾ ਮੁੰਡਾ।
ਚਾਰ ਸੌ।
ਚਾਰ ਸੌ ਚ।
ਡੇਢ ਸੌ ਦੀ ਕੁੰਡੀ ਮਾਰ ਗਿਆ। ਹਾਂਸਲ ਵੀ ਲੈਂਦਾ ਚੋਬਰ।
ਇੱਧਰ ਵੀ ਚੋਬਰ ਆ।
ਕੈਲਕੂਲੇਟਰ ਦੇ ਸੈੱਲ ਪੈਣ ਵਾਲੇ ਆ, ਵੱਧ ਕਾਟ ਕਰਦਾ ਹਿਸਾਬ 'ਚ। ਬਾਈ, ਸਾਡੇ ਆੜਤੀਏ ਨੇ ਮਨੀਮ ਰੱਖਣਾ, ਰਖਾਈਏ ਤੈਨੂੰ।
ਇਹ ਕਰੂ ਆਇਨਸਟਾਈਨ ਨੂੰ ਫੇਲ।
ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਢਾਈ ਸੌ ਜਮਾ ਤਿੰਨ ਸੌ is equal to ਪੰਜ ਸੌ ਪੰਜਾਹ।
ਨਾ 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 ਨਾ।
ਚਾਰ ਸੌ। ਸਾਇੰਸ ਵਾਲੇ ਲੱਭ ਰਹੇ ਨੂੰ ਹੁਣ।
ਅਮਰੀਕਾ ਕਿਆ ਕਹਤਾ ਥਾ ਕਿਆ ਹੋ ਤੁਮ, ਆਜ ਹਮ ਕਹਤੇ ਤੂੰ ਕਿਆ ਹੈ ਬੇ।
ਜਿੰਨੇ ਵੇਖੀ ਬਿੱਲੋ ਸਾਡੇ ਬਾਰੇ ਪੁੱਛ ਕੇ, ਨਾ ਲਈ ਸਾਡਾ ਲੋਕੀ ਮਿਲਣਗੇ ਉੱਠ ਕੇ।
ਅੱਜ ਲੇਟ ਹੋ ਗਿਆ ਨਰੇਸ਼, ਮੈਂ ਵੇਟ ਕਰਦਾ ਸੀ, ਸਾਲਾ ਆਇਆ ਹੀ ਨਹੀਂ ਭੋਰਨ।
ਚੀਜ਼ ਕੀ ਜੱਟਾਂ ਦੇ ਪੁੱਤ ਲੱਗਦਾ ਨਾ ਗੈਸ ਨੀ।
ਸਾਈਡ ਹੋ ਜਾ, ਕਿਸੇ ਦੇ ਪੈਰਾਂ ਥੱਲੇ ਨਾ ਆ ਜੀ। ਕਰ ਲਾ ਛਾਤੀ ਮਜ਼ਬੂਤ, ਲੱਤਾਂ ਪੈਣ ਹੀ ਵਾਲੀਆਂ। ਤੂੰ ਸਹੁੰ ਚੱਕੀ ਹੋਈ ਆ, ਸਵੇਰੇ ਉੱਠ ਕੇ ਪਹਿਲਾਂ ਭੋਰਨੀ ਹੀ ਭੋਰਨੀ।
ਭੁੱਸੀਆਂ ਭੋਰਨ ਜੋਗੇ ਆ ਸੋਸ਼ਲ ਮੀਡੀਆ ਤੇ।
ਪੱਗ ਵਾਲੇ ਵੀਰ ਨੂੰ ਬੇਨਤੀ ਆ, ਖਿੱਚ ਕੇ ਚਪੇੜ ਲਾ ਇਹਦੇ। ਮੱਥਾ ਕਿਹਨੂੰ ਟੇਕਿਆ ਪਤੰਦਰ ਨੇ, ਥਾਪੀ ਕੋਈ ਹੋਰ ਹੀ ਦੇ ਗਿਆ। ਬਾਈ ਕੋਟ ਦੇ ਦੇ, ਮੈਂ ਵਿਆਹ ਤੇ ਜਾਣਾ। ਨਰੇਸ਼ ਦਿਨੋਂ ਦਿਨ ਛੋਟਾ ਹੋਈ ਜਾਂਦਾ। ਇਹਨੂੰ ਹਰ ਪ੍ਰੋਗਰਾਮ ਦਾ ਪਤਾ ਹੁੰਦਾ ਕਿੱਥੇ ਆ ਤੇ ਕਿੱਦਣ ਆ। ਪਿੱਛੇ ਚਿੱਟੇ ਕੁੜਤੇ ਪਜਾਮੇ ਵਾਲਾ ਬਾਈ ਦੇਖਦਾ ਕਰਦਾ ਕੀ ਇਹ ਕੁੜੀ ਆ ਵਾ।
ਕੁੜੀ ਆ ਵਿਆਹ ਤੋਂ।
ਹੁਣ ਤਾਂ ਨਰੇਸ਼ ਤੋਂ ਰੂਹ ਦੀ ਖੁਰਾਕ ਲੱਗਣ ਲੱਗ ਗਿਆ, ਉੱਠਣ ਸਾਰ ਹੀ ਮੂਹਰੇ ਆ ਜਾਂਦਾ।
ਛੜਿਆਂ ਦੇ ਰੂਹ ਦੀ ਖੁਰਾਕ ਆ, ਐਵੇਂ ਕਿ ਮਾੜਾ ਕਿਸੇ ਨੂੰ ਗੱਲ ਨਹੀਂ।
ਸਾਲਾ ਪੈਰੀਂ ਪੈ ਕੇ ਬਦਮਾਸ਼ੀ ਕਰਦਾ।
ਦਸ ਪਿੱਲੇ ਬਦਮਾਸ਼ ਨਾ ਕਰਾਵਾਂ ਗੱਲ ਮੈਂ।
ਉੱਠ ਕੇ ਟਾਈਮ ਦੇਖਣ ਲੱਗਿਆ ਸੀ, ਟਾਈਮ ਤੋਂ ਪਹਿਲਾਂ ਹੀ ਆ ਗਿਆ ਅੱਗੇ।
ਨਾ ਲਈ ਸਾਡਾ ਲੋਕੀ ਮਿਲਣਗੇ ਉੱਠ ਕੇ।
ਮਿਲਣ ਤਾਂ ਉੱਠਿਆ ਨਹੀਂ ਕੋਈ, ਝੂਠ ਬੋਲਦਾ ਤੂੰ।
ਚੱਲ ਝੂਠਾ।
ਪਜਾਮੇ ਨੂੰ ਚੂਹਾ ਲਾਤਾ। ਭੋਰੀ ਚੱਲ, ਵਾਈਫਾਈ ਤੇਰੇ ਕਰਕੇ ਹੀ ਲਵਾਇਆ।
ਤੇਰੇ ਖੁੱਲ ਗਿਆ ਲੇਖ ਪਿੱਛੇ ਆਉਂਦਾ ਜੱਟ ਵੇਖ।
ਕੋਈ ਫਾਇਦਾ ਨਹੀਂ ਗੁਰੀ ਸਿਆਂ, ਐਡੇ ਐਡੇ ਕੱਦ ਕਾਠ ਲੈ ਕੇ ਦੁਨੀਆ ਤੇ ਆਣ ਦਾ।
ਤੇਰੇ ਕਰਕੇ ਹੀ ਚੋਬਰ ਰੋਜ਼ ਸੱਜਦਾ।
ਬਸ ਦੋ ਕਿਸ਼ਤਾਂ ਰਹਿ ਗਈਆਂ, ਸਾਲਾ ਫੋਨ ਹੀ ਵੇਚ ਦੇਣਾ।
ਤੇਰੀ ਮੋਟੀ ਮੋਟੀ ਅੱਖ ਉੱਤੋਂ ਪਤਲਾ ਜਿਹਾ ਲੱਕ ਮੇਰੀ ਜਾਨ ਕੱਢਦਾ।
ਸਾਡੇ ਤਾਂ ਸਾਲਾ ਲੇਖਾਂ ਨੂੰ ਹੀ ਜੰਗਾਲ ਲੱਗ ਗਿਆ।
ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ।
ਕੌਣ ਕਹਿੰਦਾ ਰੱਬ ਨਹੀਂ ਸੁਣਦਾ, ਇਹਦੀ ਤਾਂ ਸੁਣ ਲਈ। ਸਾਡਾ ਨੱਬੇ ਮਾਡਲਾਂ ਦਾ ਕਿਉਂ ਖੂਨ ਮਚਾਉਂਦੇ ਹੋ?
ਨੱਬੇ ਮਾਡਲ ਯਾਰਾਂ ਦੇ ਦੁੱਖ ਤੋੜਦਾ।
ਇੱਕ ਵਾਰ ਤਾਂ ਸਾਹ ਨਿਕਲ ਜਾਂਦਾ ਵੇਖਣ ਵਾਲੇ ਦਾ। ਮੈਂ ਨਹੀਂ ਮੰਨਦਾ ਏ ਆਈ ਆ। ਖਿੱਚੀ ਚੱਲੋ ਕੰਮ, ਨੈਟ ਪੈਕ ਤੁਹਾਡੇ ਤੇ ਖਤਮ ਕਰਨਾ ਹੁੰਦਾ।
ਡੇਢ ਜੀਬੀ ਪਾ ਦੇ ਮੰਮਾ, ਵੇਖ ਲਾ ਭਰਾ ਨੀ।
ਓ ਯਾਰ, ਅੱਧਾ ਦੀਆਂ ਵੀਡੀਓ ਕਿਉਂ ਪਾਉਂਦੇ ਹੋ? ਮੇਰੇ ਤਾਂ ਪਹਿਲਾਂ ਹੀ ਖੂਨ ਨਹੀਂ ਬਣਦਾ। ਬਸ ਕਰ, ਸਾਡੀ ਕਿਉਂ ਫੂਕੀ ਆ? ਕੋਈ ਨਾ ਗੁੱਡੀ, ਜੇ ਅੰਕਲ ਨੂੰ ਕੁਛ ਹੋ ਗਿਆ ਤਾਂ ਆਈਡੀ ਤੇ ਮੈਸੇਜ ਕਰ ਲਈ, ਆਪਾਂ ਛੜੇ ਹੀ ਆ।
ਮੇਰੀ ਗਵਾਹੀ ਇਹ ਹੈ ਕਿ ਪਿਛਲੇ ਸੰਡੇ ਜਦ ਮੈਂ ਸੰਗਤ ਤੇ ਆ ਰਿਹਾ ਸੀ ਗੱਡੀ ਤੇ, ਤੇ ਸਾਡੀ ਗੱਡੀ ਵਿੱਚ ਨਾ ਵੱਡੇ ਟਰੱਕ ਦੀ ਟੱਕਰ ਲੱਗ ਗਈ ਸੀ।
ਠੀਕ ਹੈ, ਠੀਕ ਹੈ।
ਤੇ ਪਰ ਪ੍ਰਭੂ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ।
ਠੀਕ ਹੈ।
ਇਸ ਗੱਡੀ ਦਾ ਕੁਛ ਨਹੀਂ ਰਿਹਾ ਪਰ ਸਾਡਾ ਕੱਖ।
ਕੀ ਬੋਲਾ ਤੂਨੇ?
ਇਸ ਗੱਡੀ ਦਾ ਕੁਛ ਨਹੀਂ ਰਿਹਾ ਪਰ ਸਾਡਾ ਕੱਖ।
ਪਰ ਸਾਡਾ ਕੱਖ, ਗੱਡੀ ਦਾ ਕੁਝ ਨਹੀਂ ਰਿਹਾ, ਪਰ ਸਾਡਾ ਕੱਖ, ਸਾਡਾ ਸਭ ਕੁਝ ਰਹਿ ਗਿਆ। ਸਾਡੇ ਕਿਸੇ ਦੀ ਚੋਟ ਵੀ ਨਹੀਂ ਆਈ।
चलिए शुरू करते हैं।
ਗੱਡੀ ਨੂੰ ਕੁਛ ਨਹੀਂ ਹੋਇਆ ਪਰ ਸਾਡਾ ਕੱਖ ਨਹੀਂ ਰਿਹਾ। ਪਤਾ ਲੱਗਿਆ ਟਰੱਕ ਵੀ ਮਰ ਗਿਆ ਅੱਜ। ਰੋਣਾ ਆ ਗਿਆ ਵਿਚਾਰੀ ਦੀ ਗੱਲ ਸੁਣ ਕੇ। ਇਹ ਤਾਂ ਕਮਲੀ ਆਧਾਰ ਕਾਰਡ ਵਾਲੀ ਬੱਸ ਵਿੱਚ ਸਵਾਰ ਸੀ, ਝੂਠ ਬੋਲਦੀ ਆ।
ਝੂਠੀ ਏ ਤੂੰ, ਝੂਠੀ ਏ ਤੂੰ, ਸੱਚੀ ਨਹੀਂ।
ਤੁਹਾਡੇ ਨਾਲ ਸਾਰੀਆਂ ਵਾਰਦਾਤਾਂ ਸੰਡੇ ਨੂੰ ਹੀ ਕਿਉਂ ਹੁੰਦੀਆਂ?
ਕਿਉਂਕਿ ਉਸ ਦਿਨ ਛੁੱਟੀ ਹੁੰਦੀ ਆ।
ਬੀਬੀ ਨਵੀਂ ਨਵੀਂ ਆਈ ਆ ਹਲੇ, ਹੌਲੀ ਹੌਲੀ ਟ੍ਰੇਨ ਹੋ ਜੂ। ਸਾਡਾ ਕੱਖ ਨਹੀਂ ਰਿਹਾ, ਗਲਤੀ ਨਾਲ ਸੱਚ ਬੋਲਤਾ।
ਪਰ ਸਾਡਾ ਕੱਖ ਤੇ ਸਾਡੀ ਗੱਡੀ ਵਿੱਚ ਨਾ ਵੱਡੇ ਟਰੱਕ ਦੀ ਟੱਕਰ ਲੱਗ ਗਈ ਸੀ।
ਟਰੱਕ? ਨਾ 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 ਨਾ, ਵੱਡਾ ਟਰੱਕ। ਹੋਰ ਮਰਵਾ ਲਓ ਝੂਠ, ਪੈਸੇ ਘੱਟ ਮਿਲੇ ਆ।
ਚੱਲ ਝੂਠਾ।
ਟਰੱਕ ਨਾਲ ਗੱਡੀ ਦੀ ਟੱਕਰ ਹੋ ਗਈ ਸੀ, ਪਰ ਫਿਰ ਵੀ ਗੱਡੀ ਸਾਈਡ ਤੇ ਚਲੀ ਗਈ ਤੇ ਗੱਡੀ ਨੂੰ ਕੁਝ ਨਹੀਂ ਹੋਇਆ, ਬੰਦੇ ਵੀ ਬਚ ਗਏ। ਹੁਣ ਸਮਝ ਨਹੀਂ ਆ ਰਹੀ ਹੱਸਾਂ ਕਿ ਰੋਵਾਂ।
ਅਰੇ ਮੁਝੇ ਚੱਕਰ ਆਨੇ ਲੱਗ ਗਿਆ।
ਗੱਡੀ ਸਾਡੀ ਅਲਟੋ ਸੀ।
ਆਲਟੋ ਗੱਡੀ ਸੀ।
ਆਲਟੋ ਨਾ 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 ਨਾ, ਟਾਰਜ਼ਨ ਦਾ ਵੰਡਰ ਕਾਰ। ਪੁੱਛਣ ਵਾਲੀ ਦੇ ਚਿਹਰੇ ਦਾ ਵੀ ਰੰਗ ਬਦਲ ਗਿਆ, ਇਹ ਸਕ੍ਰਿਪਟ ਤੋਂ ਬਾਹਰ ਕੀ ਕਹੀ ਜਾਂਦੀ। ਉਹ ਬੀਬੀ।
ਕਹਿਣਾ ਕੀ ਚਾਹਤੇ ਹੋ?
आपका सब ਕਾਲ ਰੰਗ ਨੰਬਰ ਪਰ ਜਾ ਰਹਾ ਹੈ।
ਅਗਲੀ ਗਵਾਹੀ ਦੇ ਵਿੱਚ ਬੀਬੀ ਕਹੂਗੀ, ਪਿਛਲੀ ਗਵਾਹੀ ਦੇ ਵਿੱਚ ਮੈਂ ਆਪਣੀ ਲਾਈਨ ਭੁੱਲ ਗਈ ਸੀ, ਫਿਰ ਮੈਂ ਖੜੇ ਪੈਰ ਕੁਝ ਹੋਰ ਚੇਤਾ ਕੀਤਾ। ਅਸੀਂ ਐਵੇਂ ਮਿੱਟੀ 'ਚ ਖੇਡੀ ਗਏ। ਬੱਚਾ ਮੈਨੂੰ ਚਾਚੇ ਵਰਗਾ ਕਿਉਂ ਲੱਗੀ ਜਾਂਦਾ? ਸਾਲਾ ਅਸੀਂ ਇਸ ਉਮਰੇ ਭੁਜੀਏ ਪਿੱਛੇ ਚੱਪਲਾਂ ਹੀ ਖਾਂਦੇ ਰਹੇ ਆ। ਬੱਚਿਆਂ ਦਾ ਸੰਜੇ ਦੱਤ।
ਹਾਂਜੀ।
ਕੋਈ ਤੇ ਬੋਲ ਦੋ ਏ ਆਈ ਆ।
ਤੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈ।
ਨਾਲ ਵਾਲੇ ਦਾ ਵੀ ਭਵਿੱਖ ਖਰਾਬ ਕਰੂ ਏ। ਮੈਂ ਇਸ ਉਮਰ ਦੇ ਵਿੱਚ ਮਿੱਟੀ ਖਾਣ ਤੇ ਜ਼ੋਰ ਦਿੱਤਾ ਸੀ ਤੇ ਮੰਮੀ ਕੁੱਟ-ਕੁੱਟ ਕੇ ਹਟਾ ਰਹੀ ਸੀ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਸਾਨੂੰ ਇਸ ਉਮਰ ਦੇ ਵਿੱਚ ਲੱਤ ਫਿਰਦੀ ਹੁੰਦੀ ਸੀ ਘਰ ਦੇ ਤੋਂ ਕੋਈ ਚੀਜ਼ ਮੰਗਣ ਤੇ।
ਕੁੜੀ ਨੂੰ ਯਾਰ ਜਾ ਟੁਰ ਜਾਂਤੀ।
ਮੇਰੀ ਤੇ ਇਸ ਉਮਰ ਦੇ ਵਿੱਚ ਨਲੀ ਨਹੀਂ ਸੀ ਲੋਟ ਆਂਦੀ, ਕੁੜਤੇ ਦੀਆਂ ਬਾਹਾਂ ਨਾਲ ਪੂੰਝ-ਪੂੰਝ ਕੇ ਮੰਮੀ ਤੋਂ ਕੁੱਟ ਹੀ ਖਾਂਦੇ ਰਹੇ ਆ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਕਬੱਡੀ ਦਾ ਵੀ ਸ਼ੌਂਕ ਰਿਹਾ ਤੁਹਾਨੂੰ?
ਜੀ ਕਬੱਡੀ ਬਾਰੇ ਵੀ ਤਾਂ ਮੈਂ ਤੇ ਤੇ ਪਹਿਲਾਂ ਤੇ ਛੋਟੇ ਹੁੰਦੇ ਕਬੱਡੀ ਵੀ ਖੇਡਦੇ ਰਹੇ।
ਕਬੱਡੀ ਘਰੇ ਖੇਡਦਾ ਰਿਹਾ ਲੱਗਦਾ।
ਅੱਛਾ, ਕਬੱਡੀ ਖੇਡਦੇ ਵੀ ਰਹੇ ਆ?
ਹਾਂਜੀ।
ਕਿਆ ਬਾਤ ਹੈ। ਤੇ ਫਿਰ ਰੇਡਾ ਰੂਡਾ ਵੀ ਪਾਉਂਦੇ ਹੋਣੇ ਤੁਸੀਂ ਨਾ?
ਪਹਿਲੀ ਰੇਡ ਤੇ ਹੀ ਵਿੰਗਾ ਕਰਤਾ ਸੀ।
ਛੱਤਰ ਨਾ ਖਾਲੀ ਨਾ ਮਿੱਤਰ ਨਹੀਂ ਬੰਨੇ ਕਿਸੇ ਦੇ।
ਹਾਂਜੀ ਹਾਂਜੀ।
ਫਿਰ ਚੋਟੀ ਦੇ ਖਿਡਾਰੀ ਸੀਗੇ?
ਹਾਂਜੀ।
ਛੱਡੀ ਕਾ ਤੋਂ ਫੇ?
ਇਸ ਤਰ੍ਹਾਂ ਹੀ ਆ ਕੰਮਾਂ ਕਾਰਾਂ ਚ ਮੈਡਮ ਇਹ।
ਚਪੇੜਾਂ ਬਹੁਤ ਪੈਂਦੀਆਂ ਸੀ ਇਹਦੇ, ਤਾਂ ਕਬੱਡੀ ਛੱਡਤੀ।
ਜਿੱਥੇ ਮਰਜੀ ਭੱਜ ਲਾ ਲੋਕ ਲਾ, ਦਾਦਾ ਤੈਨੂੰ ਮੈਂ।
ਕਿਹੜੇ ਕੰਮ ਕਾਰ ਸੀ ਜਿਹਨੇ ਤੁਹਾਡੇ ਤੋਂ ਕਬੱਡੀ ਵੀ ਛਡਾਤੀ?
ਕੰਮ ਮੈਂ ਜਿੱਦਾਂ ਦਾ ਕਹਿੰਦੇ ਆ ਬਾਂਹ ਨਹੀਂ ਫੜਨੀ ਨਹੀਂ।
ਕਬੱਡੀ ਘਰੇ ਖੇਡਦਾ ਰਿਹਾ ਚੋਬਰ।
ਇੱਧਰ ਵੀ ਚੋਬਰ ਆ।
ਕਈ ਆ ਕਈ ਰੋਟੀ ਪਾਣੀ ਤੋਂ ਨਾਲ ਦਾ ਤੇ ਵਿਆਹਿਆ ਜਾਂ ਨਸ਼ੇੜੀ ਹੋ ਜਾਂਦੇ ਕਈ।
ਮੈਂ ਕਿਹਾ ਚੱਲ ਦੱਸੂਗਾ ਕਬੱਡੀ ਬਾਰੇ, ਮੈਂ ਧਿਆਨ ਨਾਲ ਸੁਣੀ ਜਾਂਦਾ ਸੀ, ਇਹ ਗੱਲ ਹੀ ਕਿਤੇ ਹੋਰ ਲੈ ਗਿਆ।
ਤੁਸੀਂ ਤਾਂ ਨਸ਼ਿਆਂ ਤੋਂ ਦੂਰ ਹੋ।
ਹਾਂ।
ਕਦੀ ਕਿਸੇ ਨੇ ਕਿਹਾ ਨਸ਼ਾ ਕਰ ਲਾ?
ਨਾ ਨਾ।
ਗਰਾਊਂਡ 'ਚ ਕਲੀ ਪਾਣ ਨੂੰ ਰੱਖਿਆ ਸੀ ਸੋਨੂ ਨੂੰ।
ਤੁਸੀਂ ਤਾਂ ਨਸ਼ਿਆਂ ਤੋਂ ਦੂਰ ਹੋ।
ਹਾਂ।
ਕੱਲੀ ਜੀਭ ਵਾਲੀ ਖਾਂਦਾ, ਉਦਾਂ ਕੋਈ ਗੱਲ ਨਹੀਂ, ਪਰ ਮੁੰਡਾ ਪੂਰਾ ਨਸ਼ਾ ਮੁਕਤ ਆ ਭੈਣੇ।
ਜਿਹੜਾ ਜਿਹੜਾ ਬੰਦਾ ਬਾਹਰ ਟੱਟੀ ਕਰਨ ਜਾਂਦਾ, ਉਹਨਾਂ ਤੇ ਐਫ ਆਈ ਆਰ ਦਰਜ ਹੋ ਗਈ ਏ।
ਬੜਾ ਖਤਰਨਾਕ ਕੰਮ ਆ।
ਜਿਹੜਾ ਬੰਦਾ ਬੰਨੇ ਤੇ ਟੱਟੀ ਕਰਦਾ ਨਜ਼ਰ ਆ ਗਿਆ, ਉਹਨੂੰ ਫੜ ਲਿਆ ਜਾਏਗਾ।
ਹੱਥ ਧੋਣ ਦਾ ਮੌਕਾ ਜ਼ਰੂਰ ਦੇਣਾ ਜੀ। ਇਹ ਵੀ ਨਵੇਂ ਤੋਂ ਨਵਾਂ ਸੱਪ ਕੱਢਦੇ ਆ।
ਜਿਹੜਾ ਬੰਦਾ ਬੰਨੇ ਤੇ ਟੱਟੀ ਕਰਦਾ ਨਜ਼ਰ ਆ ਗਿਆ,
ਉਹਦੇ ਉੱਥੇ ਹੀ ਚਿੱਤੜ ਕੁੱਟੇ ਜਾਣਗੇ।
Oh my God, very sad part. Come on, baby.
ਮੋਲੀ ਫਸਾ ਦਿਓ ਕੰਜਰੋ।
Uh, excuse me, stop it! Don't say that, please.
ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲੈਂਦਾ, ਖੱਟ ਕੇ ਲਿਆਂਦੀ ਪੈਨਸਲ। ਬੱਲੇ, ਇਹ ਬੋਲੀ ਕੈਂਸਲ।
ਤੇਰਾ ਵਿਆਹ ਵੀ ਕੈਂਸਲ। ਥੋੜੀ ਹੋਰ ਬਰੀਕ ਕਰਕੇ ਭੋਰ। ਭੋਰਨ ਵਾਲੇ ਭੋਰ ਹੀ ਜਾਂਦਾ, ਚੀਰ ਕੇ ਸੀਨਾ ਪੱਥਰਾਂ ਦਾ।
ਮੂਰਤੀ।
ਇਹਦੇ ਚ ਨੱਚਣ ਵਾਲੀ
ਤਾਂ ਗੱਲ ਹੀ ਨਹੀਂ ਸੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਲਾਦ, ਬੋਲੀ ਸੁਣ ਕੇ ਆ ਗਿਆ ਸਵਾਦ।
ਆ ਗਏ ਸਵਾਦ।
ਕਿਤੇ ਪਤੰਦਰ ਨੇ ਇਹ ਤਾਂ ਨਹੀਂ ਕਹਿਤਾ ਕਿ ਇਹ ਵਿਆਹ ਕੈਂਸਲ।
ਦੇਖ ਲੋ, ਪਾਪ ਲੱਗੇਗਾ ਤੁਮੇ।
ਤੈਨੂੰ ਪੌਣੇ ਤਿੰਨ ਤੋਪਾਂ ਦੀ ਸਲਾਮੀ ਬਾਈ। ਬਾਈ ਤੇਰੇ ਭਾਪੇ ਨੇ ਇੱਜ਼ਤ ਰੱਖਤੀ ਤੇਰੀ, ਪਿੱਛੇ ਹੀ ਚੱਕਤਾ ਭੰਗੜੇ ਵਾਲਾ ਕੰਮ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਅਮਾਨਤ, ਤੇਰੇ ਵਿਆਹ ਦਾ ਜਿੰਨਾ ਵੀ ਸ਼ਗਨ ਹੋਇਆ ਤੈਨੂੰ ਓਨੇ ਦੀ ਲਾਹਨਤ। ਜਮਾ ਮਿਕਸੀ 'ਚ ਪਾ ਕੇ ਭੋਰਤੀ ਬਾਈ ਨੇ।
ਖੱਟ ਕੇ ਲਿਆਂਦੀ ਪੈਨਸਲ। ਬੱਲੇ, ਇਹ ਬੋਲੀ ਕੈਂਸਲ।
ਅੱਜ ਤੋਂ ਵੀਡੀਓ ਦਾ ਲਾਈਕ comment ਕੈਂਸਲ।
ਕਿਹੜੀ ਗੱਲੋਂ ਤੇ comment ਗਲਤ ਕਰਦੇ ਆ?
ਲਓ ਜੀ ਮਿੱਤਰੋ, ਵੀਡੀਓ ਦੀ ਕਰਦੇ ਇੱਥੇ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ comment ਕਰਕੇ ਜ਼ਰੂਰ ਦੱਸੋ ਤੁਸੀਂ ਕਿਹੜਾ ਏਰੀਆ, ਕਿਹੜੇ ਪਿੰਡ, ਕਿਹੜੇ ਸ਼ਹਿਰ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ, ਇਸ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਉਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਤੁਸੀਂ ਵੀਡੀਓ ਦੇਖ ਕੇ ਤਾਂ ਨਜ਼ਾਰੇ ਲੈ ਕੇ ਚਲੇ ਜਾਂਦੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਿਲਕੁਲ ਫ੍ਰੀ ਹੈਗਾ ਜੀ। ਵੀਡੀਓ ਦੇ ਸ਼ੁਰੂ ਦੇ ਵਿੱਚ ਇੱਕ ਛੋਟੀ ਜਿਹੀ ਬੇਨਤੀ ਕੀਤੀ ਸੀ ਕਿ ਮੈਂ ਨਵਾਂ ਵਲੋਗ ਚੈਨਲ ਬਣਾਇਆ, ਉਹਦੇ ਲਈ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਰਹੇਗੀ। ਚੈਨਲ ਦਾ ਨਾਮ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਹੋਵੇਗਾ, ਇਸ ਕਰਕੇ ਫਟਾਫਟ ਜਾ ਕੇ ਸਬਸਕ੍ਰਾਈਬ ਕਰੋ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਜਲਦੀ ਮਿਲਦੇ ਹਾਂ ਹਾਸਿਆਂ ਭਰੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਮਿੱਤਰੋ।
ਆ ਮਿੱਤਰਾਂ ਦੀ ਆ ਮਿੱਤਰਾਂ ਨੂੰ ਚੜ ਭੁੱਲਦਾ ਨੀਆਂ।